ਸਾਡੇ ਤਾਂ ਇੱਕ ਫੈਕਟਰੀ ਦੀ ਗੱਲ ਸੀ, ਇੱਥੇ ਤਾਂ ਤੇਈ ਸੌ ਫੈਕਟਰੀ ਆ ਲੁਧਿਆਣੇ ਦੇ ਵਿੱਚ। ਉਹ ਬੁੱਢਾ ਦਰਿਆ ਸੀ ਜਿਹੜਾ, ਤੇ ਉਹ Budha nala ਕਿਵੇਂ ਬਣ ਗਿਆ, ਇਹੀ ਜਵਾਬ ਦੇ ਦੇਣ। ਕਿੱਥੇ ਆ ਬਾਬਾ ਬਲਵੀਰ ਸਿੰਘ ਸੀਚੇਵਾਲ, ਜਿਹੜੇ ਵਾਤਾਵਰਨ ਪ੍ਰੇਮੀ ਸੀ, ਇੱਕ ਦੋ ਕਿਲੋਮੀਟਰ ਵੇਈ ਸਾਫ਼ ਕਰਕੇ ਤੇ ਕਹਿੰਦੇ ਮੈਂ ਤਾਂ ਬਹੁਤ ਵੱਡਾ ਕੰਮ ਕਰਤਾ। ਪੰਜਾਬ ਦੀ ਨੌਜਵਾਨੀ ਅਨਪੜ੍ਹ ਨਹੀਂ, ਪੰਜਾਬ ਦੀ ਨੌਜਵਾਨੀ ਪ੍ਰਵਾਸ ਹੋ ਰਿਹਾ, ਬਾਹਰ ਜਾ ਕੇ ਵੱਡੇ ਵੱਡੇ ਅਹੁਦਿਆਂ ਤੇ ਵੀ ਹੈਗੇ ਆ। ਕੱਲ ਕੀ ਕੀਤਾ ਇਹਨਾਂ ਦੇ ਪੱਪੀ ਪ੍ਰੈਸ਼ਰ ਨੇ? ਤੋੜੇ ਨਾ ਬੋਰਡ, ਬੋਰਡ ਤੋੜੇ ਆ। ਹੁਣ ਹੁਣ ਇਹ ਹੋਰ ਆਉਣਗੇ। Bhagwant Mann ਸਾਹਿਬ ਨੇ ਕੀ ਕੀਤਾ? ਢਾਈ ਸਾਲ ਹੋ ਗਏ ਸਰਕਾਰ ਬਣ ਗਈ, ਜੇ ਉਹ ਮੰਨ ਰਹੇ ਨੇ ਅਫਸਰ ਕਰੋੜਾਂ ਰੁਪਈਏ ਖਾ ਗਏ, ਤੇ ਮੁੱਖ ਮੰਤਰੀ ਸਾਹਿਬ ਕਾਹਦੇ ਵਾਸਤੇ ਨੂਨ ਚੱਟਣ ਵਾਸਤੇ ਰੱਖਿਆ ਗੱਲਾਂ? ਕਾਹਦੇ ਵਾਸਤੇ ਰੱਖਿਆ? ਕਿ ਫੇਸਬੁੱਕ ਤੇ ਕੱਲਾ ਲਾਈਵ ਹੋ ਕੇ ਵੀਡੀਓ ਦੇਣ ਵਾਸਤੇ ਆ, ਮੈਂ ਗਲੇ ਦੀ ਸਹੁੰ ਖਾਨਾ ਜੀ ਜੀਰਾ ਸ਼ਰਾਬ ਫੈਕਟਰੀ ਬੰਦ। ਮੱਛੀ ਦੇ ਵਿੱਚ ਵੀ ਕੈਂਸਰ ਆ, ਉਹ ਕੈਂਸਰ ਅੱਖ ਦਾ ਕੈਂਸਰ ਸੱਤਾਂ ਪੀੜ੍ਹੀਆਂ ਤੱਕ ਜਾਂਦਾ, ਤੇ ਪੰਜਾਬ ਦੇ ਵਿੱਚ ਇਹ ਕੇਸ ਆ ਗਿਆ, ਉਹ ਤੀਜੀ ਪੀੜ੍ਹੀ ਤੱਕ ਕੈਂਸਰ ਚਲਾ ਗਿਆ, ਤੀਜੀ ਪੀੜ੍ਹੀ ਤੱਕ। ਇਹ ਸਾਡੀ ਜੈਨੋਸਾਈਡ ਨਹੀਂ ਹੈਗੀ। ਅਸੀਂ ਪੰਦਰਾਂ ਸਤੰਬਰ ਨੂੰ ਬੁੱਢੇ ਨਾਲੇ ਤੇ ਪੱਕਾ ਮੋਰਚਾ ਲਾਵਾਂਗੇ ਤੇ ਬੰਨ ਲਾਵਾਂਗੇ, ਤੇ ਸਾਰੇ ਪੰਜਾਬ ਨੂੰ ਕਹਿੰਦੇ ਆ ਵੀਰੋ ਪੰਦਰਾਂ ਸਤੰਬਰ ਨੂੰ ਟਰੈਕਟਰ ਟਰਾਲੀਆਂ ਭਰ ਕੇ ਮਿੱਟੀ ਦੀਆਂ ਬੁੱਢੇ ਨਾਲੇ ਤੇ ਪਹੁੰਚੋ। ਜਦੋਂ ਪੁਰਾਤਨ ਸਮੇਂ ਦੇ ਵਿੱਚ ਸਿੰਘ ਅਰਦਾਸ ਕਰ ਸੋਧਾ ਦਿੰਦੇ ਸੀਗੇ ਤੇ ਨਾ ਘੋੜੇ ਪਿੱਛੇ ਮੁੜੇ ਸੀ ਤੇ ਫਤਿਹ ਕਰਕੇ ਆਉਂਦੇ ਸੀ, ਅਸੀਂ ਵੀ ਫਤਿਹ ਕਰਕੇ ਜਾਵਾਂਗੇ।
ਮੋਰਚਾ ਕਾਲੇ ਪਾਣੀਆਂ ਦਾ ਲੁਧਿਆਣੇ ਦੇ ਬੁੱਢੇ ਨਾਲੇ ਨੂੰ ਬੰਦ ਕਰਵਾਉਣ ਦੇ ਲਈ, ਬੁੱਢੇ ਨਾਲੇ ਦੀ ਸਫਾਈ ਦੇ ਲਈ ਇਸ ਤਰ੍ਹਾਂ ਦੇ ਮੋਰਚੇ ਲੱਗਣ ਦੀ ਸ਼ੁਰੂਆਤ ਹੋਈ ਹੈ। ਪਰ ਇੱਕ ਮੋਰਚਾ ਪਿਛਲੇ ਦੋ ਸਾਲਾਂ ਤੋਂ ਚੱਲ ਰਿਹਾ ਹੈ, ਉਹ ਮੋਰਚਾ ਹੈ ਜੀਰੇ ਫੈਕਟਰੀ ਦਾ, ਜਿਸ ਮਸਲੇ ਤੋਂ ਸਾਡੀ ਪੰਜਾਬ ਦੀ ਸਰਕਾਰ ਨੇ ਕਈ ਵਾਰ ਯੂ ਟਰਨ ਲਿਆ, ਜਿਸ ਮਸਲੇ ਤੋਂ ਸਾਡੀ ਪੰਜਾਬ ਦੀ ਸਰਕਾਰ ਨੇ ਅੱਖਾਂ ਬੰਦ ਕਰ ਲਈਆਂ ਨੇ। ਸਾਡੇ ਨਾਲ ਬਾਈ ਜੀਰੇ ਮੋਰਚੇ ਤੋਂ ਵੀ ਪਹੁੰਚੇ ਨੇ। ਬਾਈ, ਲੱਗਦਾ ਹੁਣ ਤਾਂ ਜਦੋਂ ਇੱਥੇ ਗੰਦੇ ਨਾਲੇ ਦੀ ਗੱਲ ਹੁੰਦੀ ਹੈ, ਬੁੱਢੇ ਨਾਲੇ ਦੀ ਗੱਲ ਹੁੰਦੀ ਹੈ, ਕਹਿ ਦਿੰਦੇ ਨੇ ਲੋਕਾਂ ਦੀ ਗਲਤੀ ਹੈ, ਸਰਕਾਰਾਂ ਦੀ ਕੋਈ ਗਲਤੀ ਨਹੀਂ ਹੈਗੀ, ਵੀ ਲੋਕ ਐਜੂਕੇਟਡ ਨਹੀਂ, ਲੋਕ ਸੂਝਵਾਨ ਨਹੀਂ ਹੈਗੇ। ਪਰ ਤੁਹਾਡੇ ਵਾਲਾ ਮਸਲਾ ਤਾਂ ਜਮਾਂ ਹੀ ਵੱਖਰਾ ਚੱਲਿਆ ਜਾਂਦਾ।
ਬਾਈ ਜੀ, ਗੱਲ ਇਹ ਆ ਵੀ ਅਸੀਂ ਪਿਛਲੇ ਦੋ ਸਾਲ ਤੋਂ ਸੰਘਰਸ਼ ਕਰ ਰਹੇ ਹਾਂ। ਸਾਨੂੰ ਵੀ ਪਹਿਲਾਂ ਕਿਹਾ ਗਿਆ ਸੀਗਾ ਵੀ ਇਹਨਾਂ ਨੂੰ ਕੁਝ ਨਹੀਂ ਪਤਾ, ਇਹ ਤਾਂ ਐਵੇਂ ਹੀ ਆਣ ਕੇ ਬੈਠ ਗਏ। ਅਸੀਂ ਐਵੇਂ ਨਹੀਂ ਬੈਠੇ ਸੀਗੇ। ਸਾਡਾ ਪਾਣੀ ਰਿਵਰਸ ਬੋਰਿੰਗ ਕੀਤੀ ਸੀ। ਆਹ ਮਨਸੂਰਵਾਲ ਦੇ ਲੋਕ ਖੜੇ ਨੇ, ਇਹਨਾਂ ਦੇ ਪਿੰਡ ਦੋ ਦਿਨਾਂ ਦੇ ਵਿੱਚ ਮੱਝਾਂ ਮਰ ਗਈਆਂ ਸੀਗੀਆਂ। ਸਾਡਾ ਪਾਣੀ ਜਿਹੜਾ ਕਿ ਧਰਤੀ ਦਾ ਰਿਵਰਸ ਬੋਰਿੰਗ ਕਰਕੇ ਇਦਾਂ ਦਾ ਕਰਤਾ ਸੀ, ਅਸੀਂ ਨਹਾਉਂਦੇ ਸੀ, ਸਾਬਣ ਨਹੀਂ ਲੈਂਦਾ ਸੀਗਾ। ਸਾਡੇ ਪਾਣੀ ਦੇ ਵਿੱਚ silver, potassium cyanide, lead, mercury, heavy metal ਆਈਆਂ। ਸਾਡੇ ਤਾਂ ਇੱਕ ਫੈਕਟਰੀ ਦੀ ਗੱਲ ਸੀ, ਇੱਥੇ ਤਾਂ ਤੇਈ ਸੌ ਫੈਕਟਰੀ ਆ ਲੁਧਿਆਣੇ ਦੇ ਵਿੱਚ। ਉਹ ਬੁੱਢਾ ਦਰਿਆ ਸੀ ਜਿਹੜਾ, ਤੇ ਉਹ Budha nala ਕਿਵੇਂ ਬਣ ਗਿਆ, ਇਹੀ ਜਵਾਬ ਦੇ ਦੇਣ।
ਕਿੱਥੇ ਆ ਬਾਬਾ ਬਲਵੀਰ ਸਿੰਘ ਸੀਚੇਵਾਲ, ਜਿਹੜੇ ਵਾਤਾਵਰਨ ਪ੍ਰੇਮੀ ਸੀ, ਇੱਕ ਦੋ ਕਿਲੋਮੀਟਰ ਵੇਈ ਸਾਫ਼ ਕਰਕੇ ਤੇ ਕਹਿੰਦੇ ਮੈਂ ਤਾਂ ਬਹੁਤ ਵੱਡਾ ਕੰਮ ਕਰਤਾ। ਪਰ ਅੱਜ Budha nala ਦੇਖ ਲਓ, ਅੱਜ ਜੀਰੇ ਵਾਲਾ ਸੰਘਰਸ਼ ਵੇਖ ਲਓ, ਜੀਰੇ ਵਾਲੇ ਸੰਘਰਸ਼ ਵਿੱਚ ਵੀ ਬਾਬਾ ਜੀ ਆਏ ਸੀਗੇ, ਬੜਾ ਤਾਮਜਾਮ ਨਾਲ ਆਏ ਸੀਗੇ, ਵੱਡੀਆਂ ਵੱਡੀਆਂ ਗੱਡੀਆਂ ਤੇ ਪੂਰਾ ਆਪਦਾ ਤਾਮਜਾਮ ਕੈਮਰੇ ਕੁਮਰੇ ਲੈ ਕੇ, ਡਰੋਨ ਡਰੂਨ ਲੈ ਕੇ ਆਏ ਸੀ ਉਹ, ਕਿਉਂਕਿ ਫੋਟੋ ਜੀਵੀ ਆ ਨਾ, ਉਹਨਾਂ ਨੇ ਫੋਟੋਆਂ ਖਿੱਚਣੀਆਂ ਸੀਗੀਆਂ। ਆਣ ਕੇ ਫੈਕਟਰੀ ਦੇ ਹੱਕ ਵਿੱਚ ਭੁਗਤ ਗਏ, ਸਾਡੇ ਗਿੱਟਿਆਂ 'ਚ ਆਣ ਕੇ ਬਹਿ ਗਏ, ਸਾਡੇ ਗੋਡਿਆਂ 'ਚ ਬਹਿ ਗਏ ਆਣ ਕੇ, ਸਾਡੇ ਤਾਂ ਉਹਨਾਂ ਨੇ ਵੱਢ ਹੀ ਦਿੱਤਾ ਕੰਮ ਸਾਡਾ, ਫੈਕਟਰੀ ਦੇ ਹੱਕ ਵਿੱਚ ਬੈਠ ਗਏ। ਫਿਰ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਈ, ਉਹਨਾਂ ਨੇ ਆਣ ਕੇ ਸਾਡੇ ਸੈਂਪਲ ਕੀਤੇ, ਫਿਰ ਇਹ ਫੈਕਟਰੀ ਦੇ ਖਿਲਾਫ ਉਨੱਤੀ ਦੇ ਉਨੱਤੀ ਸੈਂਪਲ ਫੇਲ ਹੋਏ। ਅੱਜ ਬੁੱਢੇ ਨਾਲੇ ਤੇ ਇੱਥੇ ਲੋਕ ਇਕੱਠੇ ਹੋਏ ਨੇ, ਮੋਰਚਾ ਕਾਲੇ ਪਾਣੀ ਦਾ ਸ਼ੁਰੂ ਕਰਨ ਲੱਗੇ ਆ। ਕਿਉਂ ਕਰਨਾ ਪਿਆ ਮੋਰਚਾ ਕਾਲੇ ਪਾਣੀ ਦਾ ਸ਼ੁਰੂ? ਜੇ ਇਹ ਡਾਈਂਗ ਇੰਡਸਟਰੀਆਂ ਇਹ ਟਰੀਟਮੈਂਟ ਪਲਾਂਟ ਲਾਉਂਦੀਆਂ, ਜੇ ਇਹ ਫੈਕਟਰੀਆਂ ਰੈੱਡ ਜ਼ੋਨ ਵਾਲੀਆਂ ਫੈਕਟਰੀਆਂ ਲੁਧਿਆਣੇ ਦੇ ਵਿੱਚ ਨਾ ਹੁੰਦੀਆਂ, ਜਿਹੜੀਆਂ ਸਾਊਥ ਇੰਡੀਆ ਦੇ ਵਿੱਚ ਬੈਨ ਆ, ਉਹ ਨਾਰਥ ਇੰਡੀਆ ਵਿੱਚ ਆਣ ਕੇ ਪੰਜਾਬ ਦੇ ਵਿੱਚ ਕਿਉਂ ਲੱਗਦੀਆਂ? ਖਾਸ ਕਰਕੇ ਖੇਤੀ ਪ੍ਰਧਾਨ ਸੂਬਾ ਪੰਜਾਬ ਦਾ, ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ ਆ, ਖੇਤੀ ਪ੍ਰਧਾਨ ਸੂਬਾ। ਇਹਨਾਂ ਨੇ ਸਾਨੂੰ ਫਸਲੀ ਚੱਕਰ 'ਚ ਵੀ ਮਾਰਿਆ ਹੋਇਆ। ਇਹ ਆਂਦੇ ਆ ਵੀ ਖਣੀ ਅਸੀਂ ਫੈਕਟਰੀਆਂ ਲਿਆਣ ਕੇ ਤੇ ਪੰਜਾਬ ਦੇ ਹਰ ਘਰ ਵਿੱਚ ਟਿਫਨ ਫੜਾ ਕੇ ਤੇ ਤੋਰ ਦਾਂਗੇ। ਪੰਜਾਬ ਦੀ ਨੌਜਵਾਨੀ ਅਨਪੜ੍ਹ ਨਹੀਂ, ਪੰਜਾਬ ਦੀ ਨੌਜਵਾਨੀ ਪ੍ਰਵਾਸ ਹੋ ਰਿਹਾ, ਬਾਹਰ ਜਾ ਕੇ ਵੱਡੇ ਵੱਡੇ ਅਹੁਦਿਆਂ ਤੇ ਵੀ ਹੈਗੇ ਆ। ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਨਹੀਂ, ਸਾਨੂੰ ਬਦਨਾਮ ਕੀਤਾ ਜਾ ਰਿਹਾ। ਅਸੀਂ ਪੰਜਾਬ ਦੀ ਨੌਜਵਾਨੀ ਨੇ ਮੂਹਰੇ ਲਾ ਕੇ ਜੀਰਾ ਸ਼ਰਾਬ ਫੈਕਟਰੀ ਬੰਦ ਕਰਾਈ ਆ। ਪੰਜਾਬ ਦੀ ਨੌਜਵਾਨੀ ਇੱਥੇ ਬੁੱਢੇ ਨਾਲੇ ਤੇ ਆਣ ਕੇ ਮੂਹਰੇ ਅਗਵਾਈ ਕਰਕੇ ਬੁੱਢੇ ਨਾਲੇ ਨੂੰ ਪੰਦਰਾਂ ਸਤੰਬਰ ਨੂੰ ਇੱਥੇ ਬੰਨ ਲਾਵਾਂਗੇ, ਜੇ ਪੰਜਾਬ ਸਰਕਾਰ ਇਹ ਬੰਦ ਨਹੀਂ ਕਰਦੀ। ਕੱਲ ਕੀ ਕੀਤਾ ਇਹਨਾਂ ਦੇ ਪੱਪੀ ਪ੍ਰੈਸ਼ਰ ਨੇ? ਤੋੜੇ ਨਾ ਬੋਰਡ, ਬੋਰਡ ਤੋੜੇ ਆ। ਹੁਣ ਹੁਣ ਇਹ ਹੋਰ ਆਉਣਗੇ, ਹੁਣ ਤਾਂ ਇਹ ਆਣ ਕੇ ਲੋਕਾਂ ਦੇ ਵਿੱਚ ਵੀ ਕਹਿਣਗੇ, ਜੇ ਪੱਪੀ ਪ੍ਰੈਸ਼ਰ ਇਹ ਨਾਟਕਬਾਜ਼ੀ ਨਾ ਕਰਦਾ, ਇਹ ਨਾਟਕੀ ਬਾਜੀ ਉਹਨੇ ਕੀਤੀ ਆ, ਆਣ ਕੇ ਜੇ ਉਹਨੂੰ ਵਾਕਈ ਦਰਦ ਆ ਨਾ ਬੁੱਢੇ ਨਾਲੇ ਦਾ, ਆਣ ਕੇ ਆਪਦੀ ਮੈਂਬਰਸ਼ਿਪ ਤੋਂ ਦਵੇ ਅਸਤੀਫਾ ਤੇ ਬੈਠੇ ਲੋਕਾਂ ਦੇ ਵਿੱਚ ਤੇ ਕਵੇ ਮੈਂ ਆਪਦੇ ਬਾਈ ਖਰਾ ਨਹੀਂ ਉਤਰਿਆ, ਮੈਂ ਆਪਦਾ ਐਮਐਲਏ ਅਹੁਦਾ ਛੱਡਦਾ, ਮੈਂ ਲੋਕਾਂ ਦੇ ਵਿੱਚ ਆਣ ਕੇ ਬੈਠੂੰਗਾ।
ਉਹ ਤਾਂ ਕਹਿੰਦੇ ਪ੍ਰਸ਼ਾਸਨ ਅਫਸਰ ਕਰੋੜਾਂ ਰੁਪਈਆ ਖਾ ਗਏ, ਕਹਿੰਦੇ ਕਿਸੇ ਨੇ ਕੁਝ ਨਹੀਂ ਕੀਤਾ।
ਤੇ ਫਿਰ bhagwant mann ਸਾਹਿਬ ਨੇ ਕੀ ਕੀਤਾ? bhagwant mann ਸਾਹਿਬ ਨੇ ਕੀ ਕੀਤਾ? ਢਾਈ ਸਾਲ ਹੋ ਗਏ ਸਰਕਾਰ ਬਣ ਗਈ। ਜੇ ਉਹ ਮੰਨ ਰਹੇ ਨੇ ਅਫਸਰ ਕਰੋੜਾਂ ਰੁਪਈਆ ਖਾ ਗਏ, ਤੇ ਮੁੱਖ ਮੰਤਰੀ ਸਾਹਿਬ ਕਾਹਦੇ ਵਾਸਤੇ ਨੂਣ ਚੱਟਣ ਵਾਸਤੇ ਰੱਖਿਆ ਕੱਲਾ? ਕਾਹਦੇ ਵਾਸਤੇ ਰੱਖਿਆ? ਕਿ ਫੇਸਬੁੱਕ ਤੇ ਕੱਲਾ ਲਾਈਵ ਹੋ ਕੇ ਵੀਡੀਓ ਦੇਣ ਵਾਸਤੇ ਆ, ਮੈਂ ਗਲੇ ਦੀ ਸਹੁੰ ਖਾਨਾ ਜੀ ਜੀਰਾ ਸ਼ਰਾਬ ਫੈਕਟਰੀ ਬੰਦ, ਮੈਂ ਗਲੇ ਦੀ ਸਹੁੰ ਖਾਨਾ ਜੀ ਮੈਂ ਆਹ ਨਸ਼ਾ ਬੰਦ, ਮੈਂ ਆਹ ਕਰ ਲਿਆ, ਮੈਂ ਜੋ ਕਰ ਲਿਆ। ਉਹ ਤੁਸੀਂ ਪੰਜਾਬ ਦੀ ਨੌਜਵਾਨੀ ਚੱਕ ਕੇ ਤਾਂ ਡਿਬਰੂਗੜ੍ਹ ਮਾਰਤੀ ਜਿਹੜੇ ਨਸ਼ਾ ਛਡਾਉਂਦੇ ਸੀਗੇ। ਤੁਸੀਂ ਗਲੇ ਦੀਆਂ ਸਹੁੰਆਂ ਕਾਹਦੇ ਵਾਸਤੇ ਮੁੱਖ ਮੰਤਰੀ ਸਾਹਿਬ? ਜੇ ਤੁਹਾਡੇ ਪੱਪੀ ਪ੍ਰੈਸ਼ਰ ਜੀ ਕਹਿ ਰਹੇ ਨੇ ਵੀ ਤੁਹਾਡੇ ਇੱਥੇ ਅਫਸਰਾਂ ਨੇ ਕਰੋੜਾਂ ਰੁਪਈਆ ਖਾ ਲਿਆ, ਤੇ ਮੁੱਖ ਮੰਤਰੀ ਸਾਹਿਬ ਫੌਰੀ ਤੌਰ ਤੇ ਕਾਰਵਾਈ ਨਹੀਂ ਕਾਹਤੋਂ ਨਹੀਂ ਕਰਦੇ? ਪੱਪੀ ਪ੍ਰੈਸ਼ਰ ਨੇ ਜਿਹੜਾ ਬਿਆਨ ਦਿੱਤਾ, ਉਹ ਬਿਆਨ ਨੂੰ ਇੱਕ ਆਧਾਰ ਮੰਨ ਕੇ ਉਹਦੇ ਉੱਤੇ ਕਾਰਵਾਈ ਕਰਨ, ਜਿਹੜੇ ਅਫਸਰਾਂ ਨੇ ਪੈਸਾ ਖਾਧਾ ਉਹ ਅਫਸਰਾਂ ਨੂੰ ਚੱਕਣ। ਬੁੱਢੇ ਨਾਲੇ 'ਚ ਜਿਹੜੀਆਂ ਇੰਡਸਟਰੀਆਂ ਜਿਹੜੀਆਂ ਇੰਡਸਟਰੀਆਂ ਦੇ ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਫੁੱਟ ਦੇ ਮੋਘੇ ਆ, ਉਹ ਮੋਘੇ ਕਿਉਂ ਨਹੀਂ ਬੰਦ ਕਰਦੇ?
ਇਹ ਪਾਣੀ ਬੁੱਢੇ ਨਾਲੇ 'ਚ ਪੈਂਦਾ, ਸਤਲੁਜ ਜਾਂਦਾ, ਸਤਲੁਜ ਜਾ ਕੇ ਹਰੀਕੇ ਜਾਂਦਾ, ਹਰੀਕੇ ਜਾ ਕੇ ਫਿਰੋਜ਼ਪੁਰ, ਮੁਕਤਸਰ, ਜਲਾਲਾਬਾਦ, ਅਬੋਹਰ, ਕਿੱਥੋਂ ਤੱਕ ਇਹ ਲੋਕ ਪਾਣੀ ਪੀਂਦੇ ਆ ਤੇ ਕਿੱਥੋਂ ਤੱਕ ਲੋਕਾਂ ਨੂੰ ਲੋਕ ਵੀਰੇ ਪੰਜਾਬ ਦੀ ਧਰਤੀ ਤੇ ਪਾਣੀ ਪੀ ਕੇ, ਗੰਦੀਆਂ ਇੰਡਸਟਰੀ ਦਾ ਪਾਣੀ ਪੀ ਕੇ ਬੱਚਾ ਵੀ ਪੈਦਾ ਨਹੀਂ ਹੋਣਾ, ਬੱਚਾ ਵੀ ਪੈਦਾ ਨਹੀਂ ਹੋਣਾਗਾ।
ਬਾਈ ਇੱਥੇ
ਇਹ ਪੰਜਾਬ ਦੀ ਨਸਲ ਕੁਸ਼ੀ ਆ, ਇਹ ਜੈਨੋਸਾਈਡ ਆ।
ਬਾਈ ਇਹ ਹੁਣ ਤਾਂ ਰਿਪੋਰਟਾਂ ਇਹ ਵੀ ਕਹਿਣ ਲੱਗੇ, ਕਹਿੰਦੇ ਜਿੱਥੋਂ ਜਿੱਥੋਂ ਇਹ ਗੰਦੇ ਨਾਲੇ ਦਾ ਪਾਣੀ ਮਿਕਸ ਹੋ ਕੇ ਦਰਿਆ 'ਚ ਰਲਦਾ, ਇਹ ਉਹੀ ਦਰਿਆ ਦਾ ਪਾਣੀ ਹੈ ਜਿਹਦੀ ਮੱਛੀਆਂ ਤੱਕ ਨੂੰ ਵੀ ਕੈਂਸਰ ਹੋਇਆ ਪਿਆ। ਜਦੋਂ ਮੱਛੀ ਵੀ ਖਾਂਦਾ ਕੋਈ, ਉਹ ਮੱਛੀ ਵੀ ਖਾ ਲੈਂਦਾ ਤੇ ਉਹਨੂੰ ਵੀ ਕੈਂਸਰ ਹੋ ਜਾਂਦਾ।
ਇੱਕ ਨਾ ਪੰਜਾਬ ਦੇ ਵਿੱਚ ਇੱਕ ਰੇਅਰ ਕੈਂਸਰ ਆ ਜਿਹੜਾ ਕਿ ਪਹਿਲਾਂ ਆਪਣੇ ਨਹੀਂ ਸੀਗਾ। ਉਹ ਕੈਂਸਰ ਅੱਖ ਦਾ ਕੈਂਸਰ ਆ। ਉਹ ਕੈਂਸਰ ਜਦੋਂ ਇਹ ਸਤਲੁਜ ਦਾ ਪਾਣੀ ਪੈਂਦਾ ਨਾ, ਉੱਥੇ ਨਹਿਰਾਂ ਜਾਂਦੀਆਂ ਜਲਾਲਾਬਾਦ, ਅਬੋਹਰ ਜਾਂ ਹਰੀਕੇ ਵਾਲੀ ਮੱਛੀ ਆ ਖਾਂਦੇ ਲੋਕ, ਮੱਛੀ ਦੇ ਵਿੱਚ ਵੀ ਕੈਂਸਰ ਆ। ਉਹ ਕੈਂਸਰ, ਅੱਖ ਦਾ ਕੈਂਸਰ ਸੱਤਾਂ ਪੀੜ੍ਹੀਆਂ ਤੱਕ ਜਾਂਦਾ ਤੇ ਪੰਜਾਬ ਦੇ ਵਿੱਚ ਇਹ ਕੇਸ ਆ ਗਿਆ, ਉਹ ਤੀਜੀ ਪੀੜ੍ਹੀ ਤੱਕ ਕੈਂਸਰ ਚਲਾ ਗਿਆ, ਤੀਜੀ ਪੀੜ੍ਹੀ ਤੱਕ। ਇਹ ਸਾਡੀ ਜੈਨੋਸਾਈਡ ਨਹੀਂ ਹੈਗੀ, ਇਹ ਸਾਡੀ ਜੈਨੋਸਾਈਡ ਨਹੀਂ, ਸਾਡੇ ਲੋਕਾਂ ਦਾ ਇਹਨਾਂ ਨੇ ਨੁਕਸਾਨ ਨਹੀਂ ਕਰ ਰਹੇਗੇ। ਮੁੱਖ ਮੰਤਰੀ ਸਾਹਿਬ ਇੰਡਸਟਰੀ ਲੈਣ ਨੂੰ ਤਾਂ ਬੜੇ ਤਾਵਲੇ ਆ, ਪੰਜਾਬ ਵਿੱਚ ਫਲਾਨੀ ਇੰਡਸਟਰੀ ਆ ਗਈ ਜੀ, ਪੰਜਾਬ ਵਿੱਚ ਉਹ ਇੰਡਸਟਰੀ ਆ ਗਈ ਜੀ। ਪਹਿਲਾਂ ਨਾ ਜਦੋਂ ਕੋਈ ਵੀ ਇੰਡਸਟਰੀ ਲੱਗਣੀ ਹੁੰਦੀ ਸੀ, ਪਹਿਲਾਂ ਪੰਜਾਬ ਉੱਥੋਂ ਦੀਆਂ ਜਿਹੜੀਆਂ ਪੰਚਾਇਤਾਂ, ਪੰਚਾਇਤਾਂ ਦੇ ਮਤੇ ਲੈ ਕੇ ਪੰਚਾਇਤਾਂ ਦੀ ਸਹਿਮਤੀ ਲੈਣੀ ਹੁੰਦੀ ਸੀ, ਪਰ ਇਹਨਾਂ ਨੇ ਉਹ ਕਾਨੂੰਨ ਹੀ ਤੋੜਤਾ, ਭੰਗ ਕਰਤਾ ਕਾਨੂੰਨ। ਹੁਣ ਪੰਚਾਇਤਾਂ ਦੀ ਸਹਿਮਤੀ ਲੈਣ ਦੀ ਲੋੜ ਨਹੀਂ। ਜੇ ਤੁਸੀਂ ਇੱਥੋਂ ਨਾਲ ਦਾ ਪਲਾਂਟ ਲਾਉਣਾ ਤੇ ਸਿੱਧਾ ਪੰਜਾਬ ਸਰਕਾਰ ਤੋਂ ਦਸ ਮਿੰਟਾਂ ਵਿੱਚ ਪਰਮਿਸ਼ਨ ਲਓ ਤੇ ਇੱਥੋਂ ਨਾਲ ਪਲਾਂਟ ਲਾ ਲਓ। ਯਾਰ ਤੁਸੀਂ ਲੋਕ, bhagwant mann ਸਾਹਿਬ ਨੇ ਸਾਡੇ ਵਾਸਤੇ ਕੀ ਕੀਤਾ, ਕਿਸਾਨਾਂ ਵਾਸਤੇ ਕੀ ਕੀਤਾ? ਜੀਰੇ ਦੇ ਵਿੱਚ ਅਸੀਂ ਦੋ ਸਾਲ ਤੋਂ ਸੰਘਰਸ਼ ਕਰ ਰਹੇ ਹਾਂ, ਸਾਡੇ ਵਾਸਤੇ ਇਹਨਾਂ ਨੇ ਕੀ ਕੀਤਾ? ਅਸੀਂ ਪੰਦਰਾਂ ਸਤੰਬਰ ਨੂੰ ਬੁੱਢੇ ਨਾਲੇ ਤੇ ਪੱਕਾ ਮੋਰਚਾ ਲਾਵਾਂਗੇ ਤੇ ਬੰਨ ਲਾਵਾਂਗੇ। ਤੇ ਸਾਰੇ ਪੰਜਾਬ ਨੂੰ ਕਹਿੰਦੇ ਆ ਵੀਰੋ, ਪੰਦਰਾਂ ਸਤੰਬਰ ਨੂੰ ਟਰੈਕਟਰ ਟਰਾਲੀਆਂ ਭਰ ਕੇ ਮਿੱਟੀ ਦੀਆਂ ਬੁੱਢੇ ਨਾਲੇ ਤੇ ਪਹੁੰਚੋ ਜੀ।
ਇੱਕ ਹੋਰ ਬਹੁਤ ਵੱਡਾ ਸਵਾਲ ਹੈ ਬਾਈ, ਇਹ ਸਭ ਦੇ ਵਿਚਕਾਰ ਲੋਕ ਨਿਰਾਸ਼ ਬਹੁਤ ਨੇ। ਲੋਕ ਕਹਿੰਦੇ ਕਿ ਮੋਰਚੇ ਤਾਂ ਬਹੁਤ ਲੱਗੇ, ਬਹੁਤ ਕੁਝ ਹੋਇਆ, ਪਰ ਮੋਰਚੇ ਸਿਰੇ ਤੇ ਨਹੀਂ ਲੱਗਦੇ। ਕਹਿੰਦੇ ਜਿਹੜੇ ਸਟੇਜਾਂ ਤੇ ਬੈਠ ਬੈਠੇ ਨੇ ਬੈਠਦੇ ਨੇ, ਕਹਿੰਦੇ ਇਹ ਅਕਸਰ ਸਮਝੌਤੇ ਕਰਦੇ ਨੇ, ਇਸ ਕਰਕੇ ਕਹਿੰਦੇ ਸਾਡਾ ਮੋਰਚਿਆਂ ਤੋਂ ਮਨ ਉੱਠ।
ਅਸੀਂ ਬਈ ਪਿਛਲੇ ਜੀਰੇ 'ਚ ਦੋ ਸਾਲ ਤੋਂ ਬੈਠੇ ਆ, ਸਾਡਾ ਕੀ ਸਮਝੌਤਾ ਹੋਇਆ ਦੱਸਣ ਆਣ ਕੇ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਕੇ ਤੁਰੇ ਸੀ, ਹੇ ਮਹਾਰਾਜ ਅਸੀਂ ਜਾਂ ਮਰ ਕੇ ਆਵਾਂਗੇ ਜਾਂ ਜਿੱਤ ਕੇ ਆਵਾਂਗੇ, ਅਸੀਂ ਖਾਲੀ ਹੱਥ ਨਹੀਂ ਮੁੜਦੇ। ਤੇ ਅਸੀਂ ਅੱਜ ਵੀ ਉਹ ਅਰਦਾਸ ਤੇ ਖੜੇ ਹੋਏ ਆ। ਜਦੋਂ ਪੁਰਾਤਨ ਸਮੇਂ ਦੇ ਵਿੱਚ ਸਿੰਘ ਅਰਦਾਸ ਕਰ ਸੋਧਾ ਦਿੰਦੇ ਸੀਗੇ ਤੇ ਨਾ ਘੋੜੇ ਪਿੱਛੇ ਮੁੜੇ ਸੀ ਤੇ ਫਤਿਹ ਕਰਕੇ ਆਉਂਦੇ ਸੀ, ਅਸੀਂ ਵੀ ਫਤਿਹ ਕਰਕੇ ਜਾਵਾਂਗੇ। ਸਰਕਾਰ ਬਹੁਤ ਤਰ੍ਹਾਂ ਦੇ ਤਰੀਕੇ ਅਪਣਾਉਂਦੀ ਹੁੰਦੀ ਆ ਮੋਰਚਿਆਂ ਨੂੰ ਬਦਨਾਮ ਕਰਨ ਦੇ ਵਾਸਤੇ। ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਸੀ, ਉੱਥੋਂ ਵੀ ਜਿੱਤ ਕੇ ਆਏ। ਜੀਰੇ ਵਾਲਾ ਮੋਰਚਾ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਐਲਾਨ ਕਰਨਾ ਪਿਆ, ਸਾਡੇ ਲੋਕਾਂ ਨੂੰ ਜੇਲ੍ਹਾਂ ਵਿੱਚ ਵੀ ਗਏ ਆ, ਸਾਡੇ ਉੱਤੇ ਪਰਚੇ ਵੀ ਹੋਏ ਆ, ਪਰ ਅੱਜ ਵੀ ਅਸੀਂ ਦੋ ਸਾਲ ਤੋਂ ਬੈਠੇ ਆ। ਅਸੀਂ ਉਹਨਾਂ ਤੀਕਰ ਨਹੀਂ ਉੱਠਾਂਗੇ ਜਿੰਨਾ ਤੀਕਰ ਸਾਨੂੰ ਮੁੱਖ ਮੰਤਰੀ ਸਾਹਿਬ ਲੈ ਕੇ ਨਹੀਂ ਦਿੰਦਾ ਜੀ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਪਾਸੇ ਇਸ ਗੰਦੇ ਨਾਲੀਆਂ ਨਾਲੇ ਦੇ ਪਾਣੀ ਨੂੰ ਬੰਨ ਲਾਉਣ ਦਾ ਮੋਰਚਾ ਲੱਗ ਰਿਹਾ ਹੈ, ਇਸੇ ਤਰ੍ਹਾਂ ਦਾ ਮੋਰਚਾ ਦੋ ਸਾਲਾਂ ਤੋਂ ਜ਼ੀਰਾ ਸ਼ਰਾਬ ਫੈਕਟਰੀ ਦੇ ਬਾਹਰ ਚੱਲ ਰਿਹਾ ਹੈ। ਸਾਈਨਾਈਡ ਤੱਕ ਉੱਥੋਂ ਦੀ ਧਰਤੀ ਦੇ ਵਿੱਚੋਂ ਮਿਲਿਆ, ਪੋਟਾਸ਼ੀਅਮ ਤੱਕ ਉਸ ਧਰਤੀ ਦੇ ਵਿੱਚੋਂ ਮਿਲਦਾ। ਜਦੋਂ ਇਹ ਬਹੁਤ ਵੱਡੀਆਂ ਚੀਜ਼ਾਂ ਨੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰ ਚੁੱਕੇ ਨੇ। ਦੋ ਸਾਲਾਂ ਦੇ ਵਿੱਚ ਉਹ ਫੈਕਟਰੀ ਬੰਦ ਨਹੀਂ ਹੋ ਸਕੀ ਪੰਜਾਬ ਦੇ ਵਿੱਚੋਂ।